ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਦਿਨ ਬਵੰਜਾ ਕਵੀਆਂ ਦੇ ਸਾਹਮਣੇ ਇੱਕ ਸਮੱਸਿਆ ਰੱਖ ਦਿੱਤੀ ਸੀ, ਮੈਨੂੰ ਦੱਸੋ ਮੂਰਖ ਕੌਣ ਹੈ? ਮੂਰਖ ਕੌਣ ਹੈ? ਕਿਸ ਨੂੰ ਮੂੜ ਆਖੋਗੇ, ਕਿਸ ਨੂੰ ਮੂਰਖ ਆਖੋਗੇ? ਹੁਣ ਬਵੰਜਾ ਕਵੀ ਸਨ, ਕੋਈ ਸੰਸਕ੍ਰਿਤ ਦੇ ਕਵੀ, ਕੁਝ ਫਾਰਸੀ ਦੇ ਕਵੀ, ਕੋਈ ਬ੍ਰਿਜ ਭਾਸ਼ਾ ਦੇ, ਹਿੰਦੀ ਦੇ, ਕੁਝ ਪੰਜਾਬੀ ਦੇ, ਕੁਝ ਉਰਦੂ ਦੇ, ਵੱਖ-ਵੱਖ ਭਾਸ਼ਾਵਾਂ ਦੇ ਕਵੀ ਸਨ, ਇੱਕ ਭਾਸ਼ਾ ਦੇ ਕਵੀ ਨਹੀਂ ਸਨ। ਕਿਸੇ ਨੇ ਕੁਝ ਦੱਸਿਆ, ਕਿਸੇ ਨੇ ਕੁਝ ਦੱਸਿਆ, ਕਿਸੇ ਨੇ ਕੁਝ ਦੱਸਿਆ। ਫਿਰ ਵਾਰੀ ਆਈ ਭਾਈ ਨੰਦ ਲਾਲ ਦੀ। ਸਤਿਗੁਰੂ ਕਹਿੰਦੇ ਨੇ ਹੁਣ ਤੁਸੀਂ ਦੱਸੋ। ਭਾਈ ਸਾਹਿਬ ਜੋ ਮੂਰਖ ਦੇ ਲੱਛਣ ਦੱਸਦੇ ਨੇ, ਧਿਆਨ ਨਾਲ ਸੁਣਨਾ। ਹਰ ਚੇ ਗਾਫਲ ਸ਼ੁੱਧ ਅਜ਼ ਨਾਦਾਂ ਬਵਦ, ਗਰ ਗਦਾ ਬਾਸ਼ਦ ਵਾ ਗਰ ਸੁਲਤਾਨ ਬਵਦ। ਭਾਵੇਂ ਬਾਦਸ਼ਾਹ ਹੈ, ਸੁਲਤਾਨ ਹੈ, ਤੇ ਭਾਵੇਂ ਭਿਖਾਰੀ ਹੈ, ਗਰੀਬ ਹੈ, ਅਗਰ ਪ੍ਰਮਾਤਮਾ ਨੂੰ ਯਾਦ ਨਹੀਂ ਕਰਦਾ ਤੇ ਮੂਰਖ ਹੈ, ਮੂਰਖ। ਅਗਰ ਉਹਦਾ ਸਿਮਰਨ ਨਹੀਂ ਕਰਦਾ ਤਾਂ ਮੂਰਖ ਹੈ। ਭੁੱਲ ਕੇ ਵੀ ਨਾ ਸਮਝਣਾ ਸੰਸਾਰ ਦੇ ਸਿਆਣਿਆਂ ਦੀ ਤਾਦਾਦ ਜ਼ਿਆਦਾ ਹੈ, ਸੰਸਾਰ ਦੇ ਵਿੱਚ ਮੂਰਖਾਂ ਦੀ ਤਾਦਾਦ ਜ਼ਿਆਦਾ ਹੈ। ਹਰ ਚੇ ਗਾਫਲ ਸ਼ੁੱਧ ਅਜ਼ ਨਾਦਾਂ ਬਵਦ, ਗਰ ਗਦਾ ਬਾਸ਼ਦ ਵਾ ਗਰ ਸੁਲਤਾਨ ਬਵਦ। ਗਦਾ ਕਹਿੰਦੇ ਨੇ ਭਿਖਾਰੀ ਨੂੰ, ਗਦਾਗਰ, ਸੁਲਤਾਨ ਬਾਦਸ਼ਾਹ। ਭਾਵੇਂ ਬਾਦਸ਼ਾਹ ਹੈ ਤੇ ਭਾਵੇਂ ਭਿਖਾਰੀ ਹੈ, ਭਾਵੇਂ ਚੋਟੀ ਦਾ ਧਨਵਾਨ ਹੈ ਤੇ ਭਾਵੇਂ ਗਰੀਬ ਹੈ, ਪਰਮਾਤਮਾ ਨੂੰ ਯਾਦ ਨਹੀਂ ਕਰਦਾ ਤੇ ਮੂੜ ਹੈ, ਮੂਰਖ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਇੱਥੇ ਤੱਕ ਕਹਿੰਦੇ ਨੇ, ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾਹੀ ਨਾ। ਮੂਰਖ ਨਹੀਂ, ਮੂਰਖਾਂ ਦਾ ਮੁਖੀ ਹੈ, ਮੂਰਖਾਂ ਦਾ ਸਰਦਾਰ ਹੈ, ਜੇ ਪ੍ਰਭੂ ਦੀ ਹੋਂਦ ਨੂੰ ਮੰਨਦਾ ਨਹੀਂ ਤੇ ਉਹਦਾ ਨਾਮ ਜਪਦਾ ਨਹੀਂ। ਮੂਰਖਾਂ ਨਾਲ ਸਾਰੀ ਦੁਨੀਆ ਭਰੀ ਪਈ ਹੈ। ਮੂਰਖ ਦੇ ਲੱਛਣ ਭਾਈ ਨੰਦ ਲਾਲ ਇਹ ਦੱਸਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ।